ਹਾਂਜੀ, ਮਤਲਾ ਹੈ, ਬਾਹਾਂ 'ਚ ਜਕੜ ਜਾਂ ਸੀਨੇ ਲਾ। ਬਾਹਾਂ 'ਚ ਜਕੜ ਜਾਂ ਸੀਨੇ ਲਾ, ਇਨਕਾਰ 'ਚ ਹਾਂ, ਤਕਰਾਰ 'ਚ ਸੀ ਪਹਿਲਾਂ, ਹੁਣ ਵੀ ਤਕਰਾਰ 'ਚ ਹਾਂ। ਬਾਹਾਂ 'ਚ ਜਕੜ ਜਾਂ ਸੀਨੇ ਲਾ, ਇਨਕਾਰ 'ਚ ਹਾਂ, ਤਕਰਾਰ 'ਚ ਸੀ ਪਹਿਲਾਂ, ਹੁਣ ਵੀ ਤਕਰਾਰ 'ਚ ਹਾਂ। ਸ਼ੇਰ ਦੇਖੋ ਕਿ ਨਾ ਕਰ ਭਾਲ ਮੇਰੀ, ਨਾ ਮਿਲਣਾ ਵਿੱਚ ਬਜ਼ਾਰੀਂ। ਨਾ ਕਰ ਭਾਲ ਮੇਰੀ, ਨਾ ਮਿਲਣਾ ਵਿੱਚ ਬਜ਼ਾਰੀਂ, ਮੈਂ ਖੁਸ਼ਬੂ ਹਾਂ, ਮਿਲਦਾ ਹਰ ਇੱਕ ਗੁਲਜ਼ਾਰ 'ਚ ਹਾਂ। ਸ਼ੇਰ ਦੇਖੋ ਕਿ ਹੰਝੂ ਦੀ ਤਰ ਕੀਤੀ ਮਿੱਟੀ ਭਾਲਾਂ ਨਿਸ ਦਿਨ। ਹੰਝੂ ਦੀ ਤਰ ਕੀਤੀ ਮਿੱਟੀ ਭਾਲਾਂ ਨਿਸ ਦਿਨ, ਆਖ ਰਹੇ ਮੈਨੂੰ ਸੱਜਣ ਕਿ ਕਿਸੇ ਮਾਰ 'ਚ ਹਾਂ। ਅਗਲਾ ਸ਼ੇਰ ਦੇਖੋ ਕਿ ਲੁੱਟ ਖਸੁੱਟ ਰੇਪ ਕਸ਼ੀ, ਲੁੱਟ ਖਸੁੱਟ ਰੇਪ ਬਦਮਾਸ਼ੀ ਚਲਦੀ ਮੇਰੀ, ਲੁੱਟ ਖਸੁੱਟ ਰੇਪ ਬਦਮਾਸ਼ੀ ਚਲਦੀ ਮੇਰੀ, ਨਾ ਕੋਈ ਡਰ ਕੋਈ ਨਾ ਮੈਨੂੰ, ਹੁਣ ਮੈਂ ਸਰਕਾਰ 'ਚ ਹਾਂ। ਅਗਲਾ ਸ਼ੇਰ ਦੇਖੋ ਕਿ ਦੌਲਤ ਸ਼ੋਹਰਤ ਅਤੇ ਵਜ਼ਾਰਤ ਮਿਲਣੀ ਮੈਨੂੰ, ਦੌਲਤ ਸ਼ੋਹਰਤ ਵਜ਼ਾਰਤ ਮਿਲਣੀ ਮੈਨੂੰ, ਗਿਣਿਆ ਜਾਂਦਾ ਮੈਂ ਹੁਣ ਚੰਗੇ ਫਨਕਾਰ 'ਚ ਹਾਂ। ਅਗਲਾ ਸ਼ੇਰ ਦੇਖੋ ਕਿ ਮੰਦਰ ਮਸਜਿਦ ਤਾਮੀਰ ਕਰੋ ਗੁਰੂਦੁਆਰੇ, ਮੰਦਰ ਮਸਜਿਦ ਤਾਮੀਰ ਕਰੋ ਗੁਰੂਦੁਆਰੇ, ਜਿੱਥੋਂ ਮਰਜ਼ੀ ਲੱਭੋ ਮੈਨੂੰ, ਮੈਂ ਕੰਮ ਕਾਰ 'ਚ ਹਾਂ। ਅੰਤਿਮ ਸ਼ੇਰ ਦੇਖੋ ਕਿ ਫਿਰ ਕੀ ਜੇ ਤਨ ਨੰਗਾ ਨਿੱਕੇ ਬਸਤਰ ਪਾਵਾਂ, ਫਿਰ ਕੀ ਜੇ ਤਨ ਨੰਗਾ ਨਿੱਕੇ ਬਸਤਰ ਪਾਵਾਂ, ਚਰਚਾ ਹੈ ਮੇਰੀ ਹੁਣ ਛਪਦਾ ਅਖ਼ਬਾਰ 'ਚ ਹਾਂ। ਬਾਹਾਂ 'ਚ ਜਕੜ ਜਾਂ ਸੀਨੇ ਲਾ, ਇਨਕਾਰ 'ਚ ਹਾਂ, ਤਕਰਾਰ 'ਚ ਸੀ ਪਹਿਲਾਂ, ਹੁਣ ਵੀ ਤਕਰਾਰ 'ਚ ਹਾਂ।